ਸਾਰਾ ਪਰਿਵਾਰ ਇੱਕ ਛਤਰੀ ਹੇਠ ਹੋ ਕੇ ਤੁਰਿਆ ਜਾ ਰਿਹਾ ਸੀ ਛਤਰੀ ਪਾਵੇਂ ਪੁਰਾਣੀ ਅਤੇ ਕਈ ਥਾਵਾਂ ਤੋਂ ਫੱਟੀ ਹੋਈ ਸੀ ਪਰ ਫਿਰ ਵੀ ਉਸਨੇ ਉਹਨਾਂ ਦਾ ਮੀਂਹ ਤੋਂ ਕਾਫੀ ਬਚਾ ਕਰ ਦਿੱਤਾ ਸੀ ਪਿਤਾ ਆਪਣੇ ਬੱਚਿਆਂ ਅਤੇ ਉਹਨਾਂ ਦੀ ਮਾਂ ਨੂੰ ਬਚਾਉਣ ਦੇ ਚੱਕਰ ਵਿੱਚ ਕਾਫੀ ਭੇਜ ਵੀ ਗਿਆ ਸੀ ਅਚਾਨਕ ਹੀ ਮੀਂਹ ਰੁੱਕ ਕੇ ਧੁੱਪ ਨਿਕਲ ਆਈ ਸਾਰੇ ਜਣੇ ਦੂਰ ਦੂਰ ਹੋ ਕੇ ਤੁਰਨ ਲੱਗੇ ਉਸਨੇ ਆਪਣੇ ਕੱਪੜੇ ਸਿਕਾਉਂ ਲਈ ਛਤਰੀ ਆਪਣੀ ਪਤਨੀ ਨੂੰ ਫੜਾ ਦਿੱਤੀ ਥੋੜਾ ਤੁਰ ਕੇ ਪਤਨੀ ਨੇ ਛਤਰੀ ਵੱਡੇ ਮੁੰਡੇ ਨੂੰ ਦੇ ਦਿੱਤੀ ਤੇ ਵੱਡੇ ਮੁੰਡੇ ਨੇ ਆਪਣੀ ਭੈਣ ਨੂੰ ਫੜਾ ਦਿੱਤੀ ਤੇ ਭੈਣ ਨੇ ਛੋਟੇ ਮੁੰਡੇ ਨੂੰ ਫੜਾ ਦਿੱਤੀ ਹੁਣ ਛਤਰੀ ਚੁੱਕਣ ਲਈ ਕੋਈ ਤਿਆਰ ਨਹੀਂ ਸੀ ਛੋਟੇ ਨੇ ਛਤਰੀ ਉਸ ਵੱਲ ਕਰ ਦਿਆ ਕਿਹਾ ਡੈਡੀ ਆਹ ਲਓ ਛਤਰੀ ਸਾਤੋਂ ਨਹੀਂ ਚੱਕੀ ਜਾਂਦੀ ਉਸਨੇ ਮੁੜ ਕੇ ਦੇਖਿਆ ਛੱਟੋ ਪਰੇ ਇੰਨੀ ਪੁਰਾਣੀ ਤਾਂ ਹੋਈ ਪਈ ਐ ਪਤਨੀ ਤੇ ਬੋਲ ਉਸ ਤੇ ਕੰਨੀ ਪਏ ਉਸਨੇ ਕੂਨ ਨਾਲ ਛਤਰੀ ਵੱਲ ਵੀ ਦੇਖਿਆ ਇਹ ਉਹਦੇ ਪਿਤਾ ਦੀ ਸੀ ਜਿਹੜੀ ਸਾਲਾਂ ਤੋਂ ਉਹਨਾਂ ਦੇ ਪਰਿਵਾਰ ਕੋਲ ਸੀ ਛਤਰੀ ਬਾਪ ਦੀ ਯਾਦ ਵੀ ਲੈ ਆਈ ਸੀ ਜਿਹੜਾ ਉਹਨਾਂ ਪੰਜ ਭਰਾਵਾਂ ਦੇ ਹੁੰਦੇ ਆ ਵਿਰਦ ਆਸ਼ਰਮ ਵਿੱਚ ਦਿਨ ਕੱਟ ਰਿਹਾ ਸੀ ਉਸ ਨੂੰ ਲੱਗਿਆ ਕਿ ਮੁੰਡੇ ਦੇ ਹੱਥ ਵਿੱਚ ਫੜੀ ਛਤਰੀ ਬਾਪ ਦਾ ਰੂਪ ਧਾਰਨ ਕਰ ਗਈ ਹੋਵੇ ਉਹ ਬਾਪ ਜਿਸ ਨੇ ਸਾਰੀ ਉਮਰ ਛਤਰੀ ਬਣ ਕੇ ਉਹਨਾਂ ਨੂੰ ਛਾਂ ਦਿੱਤੀ ਸਮੇਂ ਦੀਆਂ ਧੁੱਪਾਂ ਬਰਸਾਤਾਂ ਤੋਂ ਬਚਾਇਆ ਹੁਣ ਉਸ ਨੂੰ ਸਮਝ ਆ ਚੁੱਕੀ ਸੀ ਕਿ ਜਦੋਂ ਕਿਸੇ ਚੀਜ਼ ਦੀ ਲੋੜ ਖਤਮ ਹੋ ਜਾਂਦੀ ਹੈ ਤਾਂ ਵਾਧੂ ਹੋ ਜਾਂਦੀ ਹੈ ਜਿਵੇਂ ਅੱਜ ਉਸ ਦੇ ਪਰਿਵਾਰ ਨੂੰ ਮੀਂਹ ਖਤਮ ਹੋਣ ਤੋਂ ਬਾਅਦ ਛਤਰੀ ਵਾਧੂ ਜਾਪ ਰਹੀ ਸੀ ਉਸੇ ਤਰ੍ਹਾਂ ਹੀ ਸਮੇਂ ਦੀ ਰਫਤਾਰ ਨੇ ਰਿਸ਼ਤੇ ਵੀ ਵਾਧੂ ਕਰ ਦਿੱਤੇ ਸਨ ਪੈਰਾਂ ਸਿਰ ਹੋਣ ਦੇ ਬਾਵਜੂਦ ਉਹਨਾਂ ਪੰਜ ਭਰਾਵਾਂ ਲਈ ਵੀ ਬਾਪੂ ਵਾਧੂ ਹੋ ਕੇ ਬਿਰਦ ਆਸ਼ਰਮ ਦਾ ਵਾਸੀ ਬਣ ਗਿਆ ਸੀ ਐਨੇ ਵਿੱਚ ਮੁੰਡੇ ਨੇ ਛਤਰੀ ਵਗਾ ਕੇ ਸੜਕ ਤੇ ਮਾਰੀ ਉਹ ਹੋਰ ਵੀ ਫੱਟ ਗਈ ਉਹ ਪੁੰਜੇ ਪਈ ਛਤਰੀ ਨੂੰ ਦੇਖ ਰਿਹਾ ਸੀ ਜਿਵੇਂ ਉਹਨਾਂ ਨੇ ਆਪਣੇ ਬਾਪ ਨੂੰ ਸੜਕ ਤੇ ਪਟਕਾ ਮਾਰਿਆ ਹੋਵੇ